ਲਓ ਜੀ, ਹੋਰ ਸਾਰੇ ਠੀਕ ਹੋਵੋਗੇ ਜੀ। ਅੱਜ ਪੱਟਦੇ ਹਾਂ ਜੀ ਆਲੂ, ਕੱਚੀ ਪਟਾਈ ਕਰਦੇ ਹਾਂ ਜੀ ਆਲੂਆਂ ਦੀ। ਖਿਆਤੀ ਵੈਰਾਈਟੀ ਹੈ ਜੀ। ਆਹ ਸਾਈਜ਼ ਬਣਿਆ ਜੀ, ਲਗਭਗ 100 ਦਿਨ ਦੇ ਹੋ ਗਏ ਜੀ ਇਹ। 100 ਦਿਨ ਦੇ ਹੋ ਗਏ ਜੀ। ਤਿੰਨ ਵਾਰੀ ਯੂਰੀਆ ਲਾਇਆ ਜੀ ਇਹਨੂੰ, ਛੇ ਪਾਣੀ ਲੱਗ ਗਏ, ਤਿੰਨ ਫੰਗੀਸਾਈਡ ਲੱਗੇ ਜੀ। 0050 ਦੀ ਲਾਸਟ ਤੇ ਸਪਰੇਅ ਹੋਈ ਹੈ ਜੀ। ਸਾਈਜ਼ ਚੈੱਕ ਕਰ ਸਕਦੇ ਹੋ ਤੁਸੀਂ। 100 ਦਿਨ ਦਾ ਹੋ ਗਿਆ ਜੀ ਲਗਭਗ, 100 ਦਿਨ ਤੋਂ ਪਟਾਈ ਲਾਈ ਹੈ ਜੀ। ਬੇਲ ਪਹਿਲਾਂ ਵੱਢਤੀ ਸੀਗੀ ਜੀ। ਖਿਆਤੀ ਵੈਰਾਈਟੀ ਹੈ ਜੀ। ਸਾਈਜ਼ ਐਡਾ ਬਣ ਗਿਆ ਜੀ। ਤਰੀਕ ਹੈਗੀ ਆ ਜੀ ਅੱਜ 31/1/2026, ਮਹੀਨੇ ਦਾ ਲਾਸਟ ਦਿਨ ਹੈ ਜੀ। ਕੱਚੀ ਪਟਾਈ ਲਾਈ ਹੈ ਜੀ ਅੱਜ। ਖਿਆਤੀ ਵੈਰਾਈਟੀ ਹੈ ਜੀ ਇਹ। ਆਹ ਸਾਈਜ਼ ਬਣ ਗਿਆ ਜੀ। 100 ਦਿਨ ਦਾ ਹੋ ਗਿਆ ਜੀ ਲਗਭਗ ਇਹ। ਤਿੰਨ ਵਾਰੀ ਯੂਰੀਆ ਲਾਇਆ ਨੇ ਇਹਨੂੰ, ਤਿੰਨ ਫੰਗੀਸਾਈਡ ਲੱਗ ਗਏ ਜੀ, ਛੇ ਪਾਣੀ ਲੱਗ ਗਏ। 17 ਅਕਤੂਬਰ ਦੀ ਬਿਜਾਂਦ ਕੀਤੀ ਹੋਈ ਹੈ ਜੀ ਇਹਦੀ। ਕੱਚੀ ਪਟਾਈ ਕਰਦੇ ਹਾਂ ਜੀ ਹੁਣ ਇਹਦੀ। ਖਿਆਤੀ ਵੈਰਾਈਟੀ ਹੈ ਜੀ ਇਹ। 100 ਦਿਨ ਦਾ ਹੋ ਗਿਆ ਜੀ ਲਗਭਗ। ਤਿੰਨ ਯੂਰੀਆ ਲੱਗ ਗਿਆ ਜੀ, ਤਿੰਨ ਵਾਰੀ ਇਹਨੂੰ ਫੰਗੀਸਾਈਡ ਲੱਗ ਗਿਆ ਜੀ। 17 ਅਕਤੂਬਰ ਦੀ ਬਿਜਾਂਦ ਕੀਤੀ ਵੀ ਜੀ ਇਹਦੀ, ਦੇਖ ਸਕਦੇ ਹੋ ਤੁਸੀਂ। ਸਾਈਜ਼ ਵਧੀਆ ਬਣ ਗਿਆ ਜੀ ਇਹਦਾ, ਐਡਾ ਐਡਾ ਸਾਈਜ਼ ਹੈ ਜੀ। ਦੇਖ ਸਕਦੇ ਹੋ ਤੁਸੀਂ। ਕੱਚੀ ਪਟਾਈ ਲਾਈ ਹੈ ਜੀ ਅੱਜ 31/1/2026। ਤਿੰਨ ਵਾਰੀ ਯੂਰੀਆ ਲੱਗ ਗਿਆ ਜੀ, ਛੇ ਪਾਣੀ ਲੱਗ ਗਏ ਜੀ ਇਹਨੂੰ। ਖਿਆਤੀ ਵੈਰਾਈਟੀ ਹੈ ਜੀ ਇਹ। ਧੰਨਵਾਦ ਜੀ।